ਕਾਨੂੰਨ ਲਿਆਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਲਿਆਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧੂਰੀ ਵਿਖੇ ਵਿਸ਼ਾਲ ਮੋਟਰਸਾਈਕਲ ਰੈਲੀ ਕਰਕੇ ਪਿੰਡਾਂ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦਾ ਸੁਨੇਹਾ ਦਿੱਤਾ ਗਿਆ। ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਜੋ ਕਿਸਾਨ ਐਮਐਸਪੀ ਦੀ ਮੰਗ ਨੂੰ ਲੈ ਕੇ ਬਾਰਡਰਾਂ ਤੇ ਧਰਨੇ ਦੇ ਰਹੇ ਹਨ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਨਾ ਹੀ ਪੰਜਾਬ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਐਮਐਸਪੀ ਦੀ ਮੰਗ ਨੂੰ ਸੁਣਨ ਨੂੰ ਤਿਆਰ ਹੈ, ਜਿਸ ਦੇ ਚੱਲਦੇ ਉਹ ਹੁਣ ਪੰਜਾਬ ਭਰ ਦੇ ਕਿਸਾਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣ ਦਾ ਸੰਦੇਸ਼ ਦੇ ਰਹੇ ਹਨ। ਇਸ ਦੇ ਚੱਲਦੇ ਹੀ ਪਿੰਡਾਂ ਵਿੱਚ ਮੋਟਰਸਾਈਕਲ ਰੈਲੀਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਕਿ ਲੋਕਾਂ ਨੂੰ ਸੁਨੇਹਾ ਲਗਾਇਆ ਜਾ ਸਕੇ ਅਤੇ ਸਰਕਾਰ ਵਿਰੁੱਧ ਵੱਧ ਤੋਂ ਵੱਧ ਕਿਸਾਨਾਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾ ਸਕੇ।
ਜਿਹੜੀ ਇਸ ਅਸੀਂ ਮੋਟਰਸਾਈਕਲ ਰੈਲੀ ਕਰ ਰਹੇ ਹਾਂ, ਜਿਹੜੇ ਸਾਡੇ ਕਿਸਾਨ ਬਾਰਡਰਾਂ ਦੇ ਉੱਪਰ ਬੈਠੇ ਨੇ, ਜਿਵੇਂ ਕਿ ਕਿਸਾਨ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਰੱਖਿਆ ਹੋਇਆ ਹੈ ਵੀ ਕਿਸਾਨਾਂ ਪਿੱਛੇ ਵੀ ਜਿਹੜੀ ਸਾਡੀ ਕਿਸਾਨਾਂ ਦੀ ਐਮਐਸਪੀ ਆ, ਉਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦੇ ਤੇ ਸਰਕਾਰ ਪੂਰੀ ਨਹੀਂ ਉਤਰੀ। ਡੱਲੇਵਾਲ ਸਾਹਿਬ ਨੂੰ ਕਿ ਅੱਜ ਦੇਖ ਲਓ ਬਾਈਵਾਂ ਦਿਨ ਹੋ ਗਿਆ ਹੋਊਗਾ, ਲਗਾਤਾਰ ਉਹ ਤਾਂ ਇਸ ਮਰਨ ਵਰਤ ਤੇ ਬੈਠੇ ਨੇ, ਪਰ ਇੱਥੋਂ ਦੀ ਜਿਹੜੀ ਸਰਕਾਰ ਆ ਉਹ ਐਮਐਸਪੀ ਤੇ ਕੋਈ ਗੱਲ ਨਹੀਂ ਕਰ ਰਹੀ। ਨਾ ਪੰਜਾਬ ਦੀ ਸਰਕਾਰ ਗੱਲ ਕਰ ਰਹੀ ਹੈ, ਨਾ ਸੈਂਟਰ ਦੀ ਸਰਕਾਰ ਗੱਲ ਕਰ ਰਹੀ ਹੈ। ਜਾਣੀ ਕਿਸੇ ਨੇ ਵੀ ਅੱਜ ਤੱਕ ਸਾਡੇ ਉਸ ਆਗੂ ਦੇ ਨਾਲ ਕੋਈ ਗੱਲ ਨਹੀਂ ਕੀਤੀ। ਅੱਜ ਅਸੀਂ ਉਸ ਸੰਬੰਧ ਦੇ ਵਿੱਚ ਉਹਨਾਂ ਦੇ ਕੀਤਾ ਰੇਲ ਰੋਕੋ, ਅਸੀਂ ਉਹਨਾਂ ਦੇ ਨਾਲ ਤਾਲਮੇਲ ਵਾ ਜਿਹੜਾ ਇਹ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਔਰ ਲੋਕਾਂ ਨੂੰ ਦੱਸ ਰਹੇ ਹਾਂ ਵੀ ਜਿਹੜੀਆਂ ਕਿਸਾਨ ਸਰਕਾਰਾਂ ਨੇ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀਆਂ। ਇਸ ਕਰਕੇ ਅੱਜ ਅਸੀਂ ਰੋਸ ਵਜੋਂ ਪਿੰਡਾਂ ਦੇ ਵਿੱਚ ਜਾ ਕੇ ਉਹ ਰੈਲੀਆਂ ਕਰ ਰਹੇ ਹਾਂ। ਸਾਡੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ ਭਰਾਵੋ, ਜੇ ਆਪਾਂ ਨੂੰ ਇਸ ਉੱਤੇ ਹੁਣ ਇਕੱਠੇ ਹੋਣਾ ਪੈਣਾ ਹੈ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਉਹ ਜਿਹੜੇ ਕਾਲੇ ਕਾਨੂੰਨ ਅਸੀਂ ਵਾਪਸ ਕਰਕੇ ਆਏ ਤੇ ਉਹਨਾਂ ਨੂੰ ਟੇਢੇ ਢੰਗ ਨਾਲ ਆਹ ਸੂਬੇ ਦੀਆਂ ਸਰਕਾਰਾਂ ਨੂੰ ਡਰਾਫਟ ਭੇਜਿਆ, ਪੱਚੀ ਨਵੰਬਰ ਨੂੰ ਭੇਜਿਆ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਦਾ ਜਵਾਬ ਮੰਗਿਆ ਹੈ। ਪਰ ਇੱਥੋਂ ਸਾਡੇ ਪੰਜਾਬ ਦੀ ਸਰਕਾਰ ਨੇ ਵੀ ਹਜੇ ਤੱਕ ਜਦ ਉਸ ਡਰਾਫਟ ਨੂੰ ਕੁਛ ਨਹੀਂ ਦੇਖਿਆ ਹੈਗਾ, ਨਾ ਕੋਈ ਉਹਦੇ ਵਿੱਚ ਸੋਧ ਕੀਤੀ ਹੈ। ਪਰ ਸੈਂਟਰ ਸਰਕਾਰ ਦਾ ਇਹ ਵਾ ਕਿਹਾ ਹੈ ਵੀ ਜੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹਦੇ ਵਿੱਚ ਤੁਸੀਂ ਕੋਈ ਸਾਨੂੰ ਜਵਾਬ ਨਾ ਦਿੱਤਾ ਤਾਂ ਸਾਨੂੰ ਇਹ ਹੋਊਗਾ ਵੀ ਤੁਸੀਂ ਇਸ ਕਾਨੂੰਨਾਂ ਦੇ ਨਾਲ ਸਹਿਮਤ ਹੋ, ਵੀ ਉਸ ਕਾਨੂੰਨਾਂ ਨੂੰ ਅਸੀਂ ਲਾਗੂ ਕਰ ਰਹੇ ਹਾਂ। ਵੀ ਇਸ ਕਰਕੇ ਇਹ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖੋਟ ਹੈ। ਬਾਕੀ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਇਹ ਗੱਲ ਕਹਿੰਦੇ ਆ ਵੀ ਆਪਾਂ ਜਿਹੜੇ ਆਪਣੇ ਮਨਾਂ ਦੇ ਵਿੱਚ ਮਾੜੇ ਮੋਟੇ ਫਰਕ ਨੇ, ਆਓ ਆਪਾਂ ਇਕੱਠੇ ਹੋ ਕੇ ਇੱਕ ਆਪਾਂ ਮੀਟਿੰਗ ਕਰੀਏ। ਉਸ ਮੀਟਿੰਗ ਦੇ ਵਿੱਚ ਜੋ ਵੀ ਆਪਣੇ ਵਿੱਚ ਮਾੜੀਆਂ ਮੋਟੀਆਂ ਕੋਈ ਖੁੱਟਾਂ ਨੇ ਜਾਂ ਤੁਹਾਡੇ 'ਚ ਮਾੜਾ ਮੋਟਾ ਕੋਈ ਵਾਧ ਘਾਟ ਹੈ ਜਾਂ ਸਾਡੇ ਜਥੇਬੰਦੀਆਂ 'ਚ ਕੋਈ ਹੈਗਾ, ਉਹ ਫਰਕ ਨੂੰ ਆਪਾਂ ਕੱਢ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆ ਜਿਹੜੀ ਸੈਂਟਰ ਸਰਕਾਰ ਨੂੰ ਇਹਦੇ ਨਾਲ ਆਪਾਂ ਸਾਰੇ ਇਕੱਠੇ ਹੋ ਕੇ ਲੜਾਈ ਲੜੀਏ, ਤਾਂ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਾ ਸਕੀਏ।
ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ। ਜਿਹੜੀ ਸੈਂਟਰ ਦੀ ਸਰਕਾਰ ਆ ਗਈ, ਕਿਸੇ ਤਰ੍ਹਾਂ ਗੌਰ ਨਹੀਂ ਕਰ ਰਹੀ, ਕਿਉਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਦੱਬਣ ਤੇ ਕੁਚਲਣ ਤੇ ਲੱਗੀ ਹੋਈ ਆ। ਸੈਂਟਰ ਸਰਕਾਰ ਦੀ ਨੀਤ ਦੇ ਵਿੱਚ ਖੋਟ ਆ। ਜਿਹੜੇ ਨਵੇਂ ਕਾਨੂੰਨ ਲਿਆਂਦੇ ਨੇ ਉਹਨਾਂ ਖਾਤਰ ਵੀ ਅਤੇ ਪਹਿਲੀਆਂ ਵੀ ਸਾਡੀਆਂ ਦਿੱਲੀ ਅੰਦੋਲਨ ਦੀਆਂ ਮੰਗਾਂ ਪੂਰੀਆਂ ਨਹੀਂ ਕਰੀਆਂ। ਜਥੇਬੰਦੀਆਂ ਲੜ ਰਹੀਆਂ ਨੇ। ਡੱਲੇਵਾਲ ਸਾਹਿਬ ਜਿਵੇਂ ਸੰਘਰਸ਼ ਕਰ ਰਹੇ ਨੇ, ਜਥੇਬੰਦੀਆਂ ਉਹ ਗੱਲ ਦੇ ਉੱਤੇ ਫੁੱਲ ਚਾੜਨਗੀਆਂ। ਜੇ ਕਿਤੇ ਹਜੇ ਵੀ ਸਰਕਾਰ ਨੇ ਨਾ ਸੁਣਵਾਈ ਕੀਤੀ, ਜਿਹੜੇ ਸੰਘਰਸ਼ ਨੇ ਹੋਰ ਤਿੱਖੇ ਕਰਾਂਗੇ। ਹਰ ਹਾਲਤ ਦੇ ਵਿੱਚ ਇਨਸਾਫ ਹਿੰਦੁਸਤਾਨ ਦੀ ਜਨਤਾ ਨੂੰ ਦਵਾ ਕੇ ਰਹਾਂਗੇ।
ਜੇ ਆਪਾਂ ਸੈਂਟਰ ਦੇ ਡਰਾਫਟ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਹੋ ਜਿਹੀ ਚੀਜ਼ਾਂ ਲੈ ਕੇ ਆਈ ਹੈ ਸਰਕਾਰ?
ਸਰਕਾਰ ਐਸੇ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਈ ਆ, ਜਿਵੇਂ ਸਰਕਾਰ ਦਾ ਪਹਿਲਾਂ ਪਰਚੂਨ ਵਪਾਰ ਦੇ ਉੱਤੇ ਹਮਲਾ ਗਾ। ਜਿਹੜੇ ਦਸ ਕਰੋੜ ਤੋਂ ਵੱਧ ਲੋਕ ਨੇ ਪਰਚੂਨ ਖੇਤਰ ਦੇ ਨਾਲ ਜੁੜੇ ਹੋਏ ਨੇ। ਉਸ ਤੋਂ ਬਾਅਦ ਉਹਦੇ ਤੇ ਕੰਮ ਕਰਦੇ ਹੋਰ ਰੇਹੜੀਆਂ ਵਾਲੇ, ਢੋਆ ਢਵਾਈ ਵਾਲੇ, ਹੋਰ ਅਨੇਕਾਂ ਜੁੜੇ ਹੋਏ ਨੇ। ਅਤੇ ਜਿਹੜਾ ਖੇਤੀ ਖੇਤਰ ਹੈਗਾ, ਇਹਦੇ ਦਾ ਪਹਿਲੀ ਸਰਕਾਰ ਦਾ ਵੱਡੇ ਹਮਲੇ ਨੇਗੇ, ਕਿਉਂ ਸਰਕਾਰ ਨੇ ਤਾਂ ਪੈਰ ਪਛਾਹਾਂ ਖਿੱਚੇ ਹੀ ਨਹੀਂ, ਸੜਕਾਂ ਬਣਾਤੀਆਂ, ਡੈਂਪ ਬਣਾਉਣ ਜਾ ਰਹੀ ਆ। ਉਹ ਤਾਂ ਆਪਦੇ ਉਸੇ ਕਾਲੇ ਕਾਨੂੰਨਾਂ ਤੇ ਉਸੇ ਤਰ੍ਹਾਂ ਬਰਕਰਾਰ ਆ ਗਈ। ਇਸ ਕਰਕੇ ਜਿਹੜੇ ਸੰਘਰਸ਼ ਨੇ ਤਿੱਖੇ ਕਰਨੇ ਪੈਣਗੇ ਅਤੇ ਅਸੀਂ ਪਿੰਡ ਪਿੰਡ ਲਾਮਬੰਦ ਹੋ ਕੇ ਲੋਕਾਂ ਨੂੰ ਹੋਰ ਜਾਗਰਤ ਕਰਾਂਗੇ।
ਕਹਿਣਾ ਚਾਹੁੰਦੇ ਹਾਂ ਵੀ ਜੋ ਸਰਕਾਰਾਂ ਹੁੰਦੀਆਂ ਨੇ, ਇਹ ਕਹਿ ਕੇ ਪਹਿਲੀ ਗੱਲ ਮੁੱਕਰਦੀਆਂ ਨੇ, ਇੰਨੀਆਂ ਢੀਠ ਨੇ। ਦੇਖੋ, ਸਾਡਾ ਆਗੂ ਉੱਥੇ ਬੈਠਾ ਹੈ ਮਰਨ ਵਰਤ ਤੇ, ਉਧਰ ਜਥੇ ਜਾ ਰਹੇ ਨੇ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਵੀ ਇੰਨੀ ਜ਼ਿਆਦਾ ਇਹਨਾਂ ਦੀ ਮੂਰਖਤਾ ਲਾ ਲਓ ਜਾਂ ਹਟ ਲਾ ਲਓ, ਉਹਦੇ ਕਰਕੇ ਅਸੀਂ ਵੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ। ਭਾਵੇਂ ਸਾਡੇ ਮਾੜੇ ਮੋਟੇ ਮਤਭੇਦ ਨੇ, ਉਹਨਾਂ ਨੂੰ ਭੁਲਾ ਕੇ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਕਿ ਆਪਾਂ ਜਿੱਤ ਸਕੀਏ। ਉਹਦੇ ਤਹਿਤ ਹੀ ਅੱਜ ਜੋ ਸਾਡੇ ਪਿੰਡਾਂ ਦਾ ਮਾਰਚ ਹੈ, ਉਹਦੇ ਕਰਕੇ ਅਸੀਂ ਪਿੰਡਾਂ ਦੇ ਮਾਰਚ ਕਰ ਰਹੇ ਹਾਂ। ਉਧਰ ਰੇਲਵਾ ਬਾਰਾਂ ਤੋਂ ਤਿੰਨ ਜਥੇਬੰਦੀਆਂ ਨੇ ਰੋਕਣਗੀਆਂ, ਅਸੀਂ ਆਹ ਪਿੰਡਾਂ ਦੇ ਵਿੱਚ ਫਿਰਦੇ ਹਾਂ, ਅਸੀਂ ਲੋਕਾਂ ਨੂੰ ਵੀ ਜਾਗਰਤ ਕਰਦੇ ਹਾਂ ਅਤੇ ਵੀ ਸੈਂਟਰ ਗੌਰ ਤੇ ਪੰਜਾਬ ਗੌਰਮੈਂਟ ਦੇ ਵਿਰੁੱਧ ਆਪਾਂ ਪੂਰਾ ਡਟ ਕੇ ਸੰਘਰਸ਼ ਕਰੀਏ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ ਅਤੇ ਮੁਲਾਜ਼ਮਾਂ ਨੂੰ, ਆਓ ਰਲ ਮਿਲ ਕੇ ਆ ਆਪਾਂ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਆਪਾਂ ਇਕੱਠੇ ਹੋਈਏ, ਇਹੀ ਸਾਡੀ ਅਪੀਲ ਹੈ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਸੰਘਰਸ਼ ਨੂੰ ਹੋਰ ਅਸੀਂ ਤੇਜ਼ ਕਰਾਂਗੇ, ਤਿੱਖਾ ਕਰਾਂਗੇ। ਇਹ ਸਾਡੀ ਪੂਰੀ ਜਥੇਬੰਦੀਆਂ ਦੀ ਵੀ ਕੋਸ਼ਿਸ਼ ਹੈ, ਸਾਡੀ ਧੂਰੀ ਬਲਾਕ ਦੀ ਵੀ ਪੂਰੀ ਕੋਸ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਵੱਡੇ ਆਗੂਆਂ ਨੇ ਜੋ ਵੀ ਸਾਡੇ ਆਗੂ ਕਹਿਣਗੇ, ਉਹ ਸਿਆਣੇ ਨੇ ਸਾਡੇ ਨਾਲ, ਉਹ ਜੋ ਵੀ ਮੀਟਿੰਗਾਂ ਸ਼ੁਰੂ ਹੋ ਵੀ ਗਈਆਂ, ਮੀਟਿੰਗਾਂ ਉਹ ਕਰਨਗੇ, ਜੋ ਸਾਨੂੰ ਇੱਥੇ ਉਹ ਆਰਡਰ ਦੇਣਗੇ ਅਸੀਂ ਉਹਦੇ ਤਹਿਤ ਹੀ ਅਸੀਂ ਸੰਘਰਸ਼ ਕਰਾਂਗੇ। ਸਾਡੇ ਵੱਡੇ ਆਗੂਆਂ ਨੇ ਜੋ ਵੀ ਫੈਸਲੇ ਨੇ ਉਹਨਾਂ ਨੂੰ ਅਸੀਂ ਮੰਨਾਂਗੇ।